ਸਾਡੀ ਮਿਹਨਤ ਦੀ ਕਮਾਈ ਆ ਯਾਰ, ਜਿਹੜੀ ਅਸੀਂ ਟਰਾਲੀਆਂ ਪਾ ਪਾ ਲਿਆਉਂਦੇ ਆ ਤੁਹਾਡੇ ਲਈ। ਅਸੀਂ ਭੈਣ ਚੋ ਹਰਾਮੀ ਆ ਇੱਥੇ? ਹਰਾਮ ਦੀ ਕਮਾਈ ਆ ਸਾਡੀ? ਕੋਈ ਨਾਭਿਓਂ ਆਇਆ, ਉਹਦਾ ਤੁਸੀਂ ਸਿਰ ਪਾੜ ਕੇ ਰੱਖਤਾ, ਉਹਦਾ ਦਿਮਾਗ ਲਿਆ ਇੰਨੀ ਦੂਰ ਆਇਆ ਤੁਹਾਡੇ ਕੋਲ ਇੱਥੇ। ਉਹ ਮਾਝੇ ਦੀ ਧਰਤੀ ਸੂਰਬੀਰਾਂ ਦੀ, ਕੁੜੀਆਂ ਮੰਗਤਿਆਂ ਦੀ ਬਣ ਕੇ ਰਹਿ ਗਈ ਇੱਥੇ। ਕੋਈ ਇੱਥੋਂ ਰਸਤਾ ਅੱਗੇ ਨਹੀਂ ਜਾਣੀ ਅਜਨਾਲੇ ਚੋਂ। ਜਿਹਨੇ ਜਾਣਾ ਆ, ਸਾਡੇ ਉੱਤੋਂ ਦੀ ਲੰਘ ਕੇ ਚੱਲ ਜੇ, ਜਿਹਨੇ ਟਪਾਉਣਾ ਜਾ ਕੇ ਖਾਵੇ, ਜਾ ਕੇ ਛਿੱਤਰ ਪੜਾਵੇ ਜਾ ਕੇ ਸਿਰ। ਪਰ ਅਸੀਂ ਇੱਥੇ ਬੈਠੇ ਹੀ ਇਹਨਾਂ ਨੂੰ ਦੱਸਾਂਗੇ ਹੁਣ ਵੀ ਮਾਝਾ ਹੁੰਦਾ ਕੀ ਆ। ਬੜੇ ਬਥੇਰੀਆਂ ਬਣ ਗਈਆਂ ਰੀਲਾਂ ਮਾਝਾ ਮਾਝਾ। ਅਸੀਂ ਵੀ ਮਾਝੇ ਦੇ ਹੀ ਆ, ਅਸੀਂ ਉੱਥੇ ਸ਼ਰਾਈ ਨਹੀਂ ਤੇ ਫਿਰਦੇ, ਪਰ ਆਹ ਇਲਾਕਾ ਮਾਝਾ ਨਹੀਂ ਰਿਹਾ। ਇਹ ਬਾਬੇ ਨਾਨਕ ਦੀ ਧਰਤੀ ਨਹੀਂ ਰਹੀ ਭਰਾ। ਉਹਨੂੰ ਬਣਾਵਾਂਗੇ ਹੁਣ ਬਾਬੇ ਨਾਨਕ ਦੀ ਧਰਤੀ। ਇਹਨਾਂ ਇਹਦਾ ਸਿੱਖਾਂ ਦੀ ਸੇਵਾ ਵੇਖੀ ਏ, ਕੁਝ ਜਲਵਾ ਵੀ ਵੇਖਣਗੇ ਹੁਣ, ਹੁਣ ਵੈਰ ਵੀ ਵੇਖਣਗੇ ਹੁੰਦਾ ਕੀ ਏ। ਇੱਥੇ ਆਉਣ ਸਾਰੇ। ਅਸੀਂ ਆਏ ਸੇਵਾ ਭਾਵਨਾ ਨਾਲ। ਜਿਹੜਾ ਕੰਮ ਇੱਥੇ ਆ, ਇਹ ਭੁਲੇਖੇ ਜੇ ਤੁਸੀਂ ਵੀ ਤੁਸੀਂ ਮਾਝੇ ਦੇ ਹੀ ਹੋ। ਅਸੀਂ ਪੁੱਤ ਮਾਝੇ ਦੇ ਜੰਮੇ ਆ ਤੇ ਇੱਕ ਵਾਰੀ ਦੱਸ ਦਵਾਂਗੇ ਅਜਨਾਲੇ ਵਾਲਿਆਂ ਨੂੰ ਵੀ ਅਸਲੀ ਮਾਝਾ ਹੁੰਦਾ ਕੀ ਆ। ਤੁਸੀਂ ਅਜੇ ਤਾਂ ਸੇਵਾ ਵੇਖੀ ਨਾ ਸਾਡੀ, ਤੇ ਜਦੋਂ ਅਸਲੀ ਸੇਵਾ ਤੇ ਅਸੀਂ ਆਏ ਨਾ, ਹੜ੍ਹਾਂ ਨੇ ਨੁਕਸਾਨ ਘੱਟ ਕੀਤਾ ਪੁੱਤ, ਜਿਹੜਾ ਅਸੀਂ ਕਰਾਂਗੇ ਨਾ ਚੇਤੇ ਰੱਖਣਗੇ। ਤੇ ਜਿੰਨੀਆਂ NGO ਆ, ਰੱਬ ਦਾ ਵਾਸਤਾ ਈ, ਪੰਜਾਬ ਕੁੜੀ ਆ, ਸ਼ਬਦ ਨਹੀਂ ਆਉਂਦੇ, ਤੁਸੀਂ ਘਸਿਆਲਾ ਬਣਾ ਦੇ ਲੱਗੇ ਈ ਮਦਦ ਦੇ ਨਾਂ ਤੇ। ਕੋਈ ਤਰਤੀਬ ਬਣਾਓ, ਕੋਈ ਤਰੀਕਾਕਾਰ ਅਪਣਾਓ। ਜਿਹੜਾ ਆਉਂਦਾ ਮੂੰਹ ਚੁੱਕ ਕੇ ਗੱਡੀ ਤੇ ਵੜ ਜਾਂਦਾ ਪਾਣੀ ਦੇ ਵਿੱਚ। ਕੋਈ ਤਰਤੀਬ ਆ ਸਾਡੀ? ਇੱਕ ਇਲਾਕੇ 'ਚ ਓਨੇ ਪਿੰਡ ਨਹੀਂ ਡੁੱਬੇ ਜਿੰਨੀਆਂ NGO ਬਣਾ ਲਈਆਂ ਸੀ। ਉਹ ਐਕਟਰਾਂ ਨੂੰ ਵੀ ਸਾਡੀ ਅਪੀਲ ਈ ਭਰਾਵੋ, ਸੇਵਾ ਕਰਨੀ, ਕੋਈ ਤਰਤੀਬ ਬਣਾਓ। ਉਹ ਇਹ ਰੀਲਾਂ ਦੁਆਲੇ ਜਿੰਨਾ ਚਿਰ ਇਹਨਾਂ ਨਾਲ ਪਾਣੀ ਨਹੀਂ ਚੜ੍ਹਦਾ, ਓਨਾ ਚਿਰ ਇਹਨਾਂ ਨੂੰ ਸਵਾਦ ਨਹੀਂ ਆਉਂਦਾ।